ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਦੇ ਲਈ, ਜਿਹਦੇ ਵਿੱਚੋਂ ਦੋ ਮੈਂਬਰ ਅਸਤੀਫਾ ਦੇ ਗਏ ਅਤੇ ਉਸ ਤੋਂ ਬਾਅਦ ਪੰਜ ਮੈਂਬਰ ਜਿਹੜੇ ਬਚ ਗਏ, ਉਹਨਾਂ ਨੂੰ ਆਦੇਸ਼ ਹੋਇਆ ਜਥੇਦਾਰ ਸਾਹਿਬਾਨ ਵੱਲੋਂ ਕਿ ਇਹ ਪੰਜੇ ਹੀ ਮੈਂਬਰ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਦੇ ਲਈ ਭਰਤੀ ਦਾ ਕੰਮ ਆਰੰਭ ਕਰਨ। ਅਤੇ ਅਸੀਂ ਸਾਰਿਆਂ ਨੇ ਹੀ, ਪੰਜਾਂ ਨੇ ਹੀ ਇਕੱਠੇ ਹੋ ਕੇ ਇਹ ਜੋ ਸਾਡੀ ਸੇਵਾ ਲੱਗੀ ਆ, ਉਸ ਨੂੰ ਅਸੀਂ ਆਰੰਭ ਕੀਤਾ ਅਤੇ ਸਮੁੱਚੇ ਪੰਜਾਬ ਦੇ ਵਿੱਚੋਂ, ਹਰ ਜ਼ਿਲ੍ਹੇ ਦੇ ਵਿੱਚੋਂ, ਹਰ ਹਲਕੇ ਦੇ ਵਿੱਚੋਂ ਬਹੁਤ ਵੱਡਾ ਸਹਿਯੋਗ ਸੰਗਤ ਵੱਲੋਂ ਮਿਲ ਰਿਹਾ। ਅਤੇ ਅੱਜ ਪੰਜਾਬ ਦਾ ਜੋ ਪੰਥਕ ਇਲਾਕਾ, ਪੰਥਕ ਜ਼ਿਲ੍ਹਾ ਜਿਹੜਾ ਮੋਗਾ, ਜਿਹੜਾ ਹਮੇਸ਼ਾ ਹੀ ਇਸ ਜ਼ਿਲ੍ਹੇ ਨੇ, ਇਸ ਇਲਾਕੇ ਨੇ ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ, ਕਿਉਂਕਿ ਮਾਲਵੇ ਦੀ ਜਿਹੜੀ ਇਹ ਬੈਲਟ ਆ, ਇਹ ਬੈਲਟ ਕ੍ਰਾਂਤੀਕਾਰਾਂ ਦੀ ਬੈਲਟ ਆ, ਕ੍ਰਾਂਤੀਕਾਰੀ ਲੋਕਾਂ ਦੀ ਬੈਲਟ ਆ, ਜਿਨ੍ਹਾਂ ਨੇ ਹਮੇਸ਼ਾ ਹੀ ਕੋਈ ਵੀ ਲਹਿਰ ਜਦੋਂ ਪੰਜਾਬ ਦੇ ਵਿੱਚ ਉੱਠੀ ਆ ਤਾਂ ਇਸ ਮਾਲਵੇ ਦੇ ਇਲਾਕੇ ਦੇ ਵਿੱਚੋਂ ਉੱਠੀ ਆ। ਚਾਹੇ ਅਸੀਂ ਮੋਗੇ ਦੀ ਗੱਲ ਕਰ ਲਈਏ, ਜਗਰਾਉਂ ਦੇ ਇਲਾਕੇ ਦੀ ਗੱਲ ਕਰ ਲਈਏ, ਚਾਹੇ ਸੰਗਰੂਰ ਜ਼ਿਲ੍ਹੇ ਦੀ ਗੱਲ ਕਰ ਲਈਏ, ਸੋ ਇਹ ਸਾਰਾ ਇਲਾਕਾ ਹਮੇਸ਼ਾ ਹੀ ਜੋ ਲਹਿਰਾਂ ਨੂੰ ਜਨਮ ਦਿੰਦਾ ਆਇਆ ਇਲਾਕਾ। ਸੋ ਇਸ ਲਈ ਅੱਜ ਤੁਸੀਂ ਵੱਡਾ ਇਕੱਠ ਕਰਕੇ ਅੱਜ ਜੋ ਭਰਤੀ ਮੁਹਿੰਮ ਦੀ ਇੱਕ ਲਹਿਰ ਚੱਲ ਰਹੀ ਸੀ, ਉਸ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ। ਸ਼੍ਰੋਮਣੀ akali dal ਜੋ ਸਾਡੀ ਪੰਥ ਦੀ ਮਾਂ ਪਾਰਟੀ ਆ, ਕੁਰਬਾਨੀਆਂ ਵਾਲਾ ਇਤਿਹਾਸ ਆ ਇਸ ਪਾਰਟੀ ਦਾ। ਉੱਨੀ ਸੌ ਵੀਹ ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਲਈ, ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ ਇਹ ਪਾਰਟੀ ਹੋਂਦ ਦੇ ਵਿੱਚ ਆਈ ਅਤੇ ਲੰਬਾ ਸਮਾਂ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡੇ ਵਡੇਰਿਆਂ ਨੇ, ਇਸ ਪਾਰਟੀ ਦੇ ਆਗੂਆਂ ਨੇ ਪੰਥ ਦੇ ਲਈ, ਪੰਜਾਬ ਦੇ ਲਈ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ। ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਗੁਜ਼ਾਰਿਆ, ਮੋਰਚੇ ਲਾਏ, ਸਰਕਾਰਾਂ ਨਾਲ ਲੜਾਈਆਂ ਲੜੀਆਂ ਅਤੇ ਸਮੁੱਚੀ ਸਿੱਖ ਸੰਗਤ ਦਾ ਬਹੁਤ ਵੱਡਾ ਸਹਿਯੋਗ ਇਸ ਪਾਰਟੀ ਨੂੰ ਮਿਲਦਾ ਰਿਹਾ। ਲੇਕਿਨ ਪਿਛਲੇ ਜੇ ਮੈਂ ਦਸ ਬਾਰਾਂ ਸਾਲਾਂ ਦੀ ਗੱਲ ਕਰਾਂ ਸਤਾਰਾਂ ਤੋਂ ਲੈ ਕੇ ਉੱਨੀ ਦੇ ਵਿੱਚ, ਬਾਈ ਦੇ ਵਿੱਚ, ਚੌਵੀ ਦੇ ਵਿੱਚ ਜੋ ਪੰਜਾਬ ਦੇ ਵਿੱਚ ਹਾਲਾਤ ਰਹੇ ਸ਼੍ਰੋਮਣੀ akali dal ਦੇ, ਉਹ ਤੁਹਾਡੇ ਸਾਹਮਣੇ ਨੇ। ਕਾਰਨ ਕੀ ਨੇ? ਇਹ ਨਹੀਂ ਕਿ ਸਾਡੇ ਵਰਕਰਾਂ 'ਚ ਕੋਈ ਕਮੀ ਆ, ਕਿ ਵਰਕਰਾਂ ਦੀ ਪਕੜ ਦੇ ਵਿੱਚ ਕੋਈ ਕਮੀ ਆ। ਤੁਹਾਡਾ ਕੋਈ ਕਸੂਰ ਨਹੀਂ, ਨਾ ਚੋਣਾਂ ਲੜਨ ਵਾਲਿਆਂ ਦਾ ਕੋਈ ਕਸੂਰ ਆ। ਜਿਹੜੇ ਐਮਐਲਏ ਦੀਆਂ ਚੋਣਾਂ ਲੜਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ। ਲੋਕ ਸਾਡੇ ਇਕੱਠਾਂ ਦੇ ਵਿੱਚ ਵੀ ਆਉਂਦੇ ਸੀ, ਲੋਕ ਸਾਡੇ ਝੰਡੇ ਵੀ ਲਾਉਂਦੇ ਸੀ, ਲੇਕਿਨ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਉਹ ਸਾਡੇ ਹੱਕ ਦੇ ਵਿੱਚ ਨਹੀਂ ਆਉਂਦਾ ਸੀ। ਕਾਰਨ ਕੀ ਨੇ? ਕਾਰਨ ਨੇ ਕਿ ਜਿਹੜੀਆਂ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ, ਉਹਦਾ ਖਮਿਆਜਾ ਵਰਕਰਾਂ ਨੇ ਭੁਗਤਿਆ, ਉਹਦਾ ਖਮਿਆਜਾ ਜਿਹੜੇ ਚੋਣਾਂ ਲੜਦੇ ਸੀ ਸਾਡੇ ਆਗੂ ਉਹਨਾਂ ਨੇ ਭੁਗਤਿਆ। ਦਸ ਸਾਲ ਬਾਅਦ ਗਲਤੀਆਂ ਦੀ ਮਾਫੀ ਮੰਗੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਲੀਡਰਸ਼ਿਪ ਵੱਲੋਂ, ਅਤੇ ਜਿਹੜੀਆਂ ਗਲਤੀਆਂ ਦੀ ਸਜ਼ਾ ਵੀ ਭੁਗਤ ਲਈ ਕਮੇਟੀ ਬਣ ਗਈ। ਜੇ ਕਮੇਟੀ ਤੋਂ ਭਰਤੀ ਕਰਵਾ ਲੈਂਦੇ ਤਾਂ ਇਹ ਸ਼੍ਰੋਮਣੀ ਅਕਾਲੀ akali dal ਮੁੜ ਪੁਨਰ ਸੁਰਜੀਤ ਹੋ ਜਾਣਾ ਸੀ, ਮਜ਼ਬੂਤ ਹੋ ਕੇ ਇਸ ਪਾਰਟੀ ਨੇ ਨਿਕਲਣਾ ਸੀ, ਲੇਕਿਨ ਨਹੀਂ ਮੰਨੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਤੇ ਉਹ ਕਮੇਟੀ ਨੂੰ ਇਗਨੋਰ ਕਰ ਦਿੱਤਾ ਗਿਆ। ਤਿੰਨ ਜਥੇਦਾਰ ਸਾਹਿਬਾਨ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, ਜਿਹਦੇ ਨਾਲ ਫੇਰ ਸਮੁੱਚੀ ਸਿੱਖ ਸੰਗਤ ਦੇ ਵਿੱਚ, ਦੁਨੀਆ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ, ਉਹ ਅੱਜ ਫੇਰ ਸਾਡੇ ਇਹਨਾਂ ਆਗੂਆਂ ਤੋਂ ਨਾਰਾਜ਼ ਨੇ। ਇੱਕ ਮੌਕਾ ਸੀ ਬਹੁਤ ਵੱਡਾ, ਲੇਕਿਨ ਉਹ ਮੌਕਾ ਸੰਭਾਲਿਆ ਨਹੀਂ ਗਿਆ। ਕਾਰਨ ਕੀ? ਕਿ ਜਿਹੜੀ ਸੋਚ ਆ ਪੰਥ ਪ੍ਰਸਤ ਦੀ ਨਹੀਂ ਹੈਗੀ, ਸੋਚ ਪੰਥਕ ਨਹੀਂ ਹੈਗੀ, ਸੋਚ ਹੈ ਨਿੱਜੀ। ਸ਼੍ਰੋਮਣੀ akali dal ਦਾ ਜਿਹੜਾ ਸਿਧਾਂਤ ਆ ਉਹ ਤਿਆਗ, ਸੇਵਾ ਤੇ ਕੁਰਬਾਨੀ ਵਾਲਾ ਇਤਿਹਾਸ ਆ। ਸੋ ਲੋੜ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਉਹਨਾਂ ਆਗੂਆਂ ਦੀ ਜਿਨ੍ਹਾਂ ਨੂੰ ਕੁਰਸੀ ਦੀ ਲਾਲਸਾ ਨਾ ਹੋਵੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਘੱਟ ਗਿਣਤੀ ਆ, ਦੇਸ਼ ਦੇ ਵਿੱਚ ਘੱਟ ਗਿਣਤੀ ਆ, ਅਸੀਂ ਪੰਜਾਬ ਦੇ ਵਿੱਚ ਅਸੀਂ ਬਹੁ ਗਿਣਤੀ ਸੀ, ਜਿਹੜੀ ਸਾਡੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਸਾਡਾ ਵਿਦੇਸ਼ਾਂ ਵੱਲ ਨੂੰ ਰੁਝਾਨ ਵਧਿਆ, ਜਿਹਦੇ ਵਿੱਚ ਮੋਗਾ ਜ਼ਿਲ੍ਹੇ ਦਾ ਵੀ ਬਹੁਤ ਵੱਡਾ ਨੰਬਰ ਆ। ਅਸੀਂ ਜਾਂਦੇ ਹਾਂ ਜਦੋਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਸੋ ਉੱਥੇ ਵੱਡੀ ਗਿਣਤੀ ਤੁਹਾਡੇ ਇਲਾਕਿਆਂ ਦੇ ਵੀ ਨੌਜਵਾਨ ਪਰਿਵਾਰ ਮਿਲਦੇ ਨੇ। ਸੋ ਕਹਿਣ ਤੋਂ ਭਾਵ ਕਿ ਅੱਜ ਪੰਜਾਬ ਦੇ ਵਿੱਚ ਅਸੀਂ ਸਾਡੀ ਗਿਣਤੀ ਘਟਦੀ ਜਾ ਰਹੀ ਆ, ਲੇਕਿਨ ਹਜੇ ਤੱਕ ਅਸੀਂ ਬਹੁ ਗਿਣਤੀ ਦੇ ਵਿੱਚ ਆ। ਪਰ ਅੱਜ ਇਸ ਬਹੁ ਗਿਣਤੀ ਵਾਲੇ ਸੂਬੇ ਦੇ ਵਿੱਚ ਅੱਜ ਅਸੀਂ ਰਾਜਨੀਤਿਕ ਤੌਰ ਤੇ ਕਮਜ਼ੋਰ ਹੋ ਚੁੱਕੇ ਹਾਂ।
ਆ ਕੈਨੇਡਾ ਦਾ ਰਿਜ਼ਲਟ ਆਇਆ ਪਾਰਲੀਮੈਂਟ ਦਾ, ਬਾਈ ਪੰਜਾਬੀ ਜਿੱਤੇ ਨੇ, ਪੰਜ ਮੈਂਬਰ ਪਾਰਲੀਮੈਂਟ ਤੁਹਾਡੇ ਇਕੱਲੇ ਮੋਗੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਬਣੇ ਨੇ, ਜੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਆ। ਲੇਕਿਨ ਅੱਜ ਪੰਜਾਬ ਦੇ ਵਿੱਚ ਸਾਡੀ ਜਿਹੜੀ ਪੰਥਕ ਜਥੇਬੰਦੀ ਆ, ਸਾਡੀ ਸ਼੍ਰੋਮਣੀ akali dal, ਉਹ ਅੱਜ ਕਮਜ਼ੋਰ ਹੋ ਰਹੀ ਆ, ਜੋ ਸਾਡੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਦਿੱਲੀ ਤੋਂ ਆ ਕੇ ਪਾਰਟੀਆਂ ਰਾਜ ਕਰ ਰਹੀਆਂ ਨੇ, ਦਿੱਲੀ ਤੋਂ ਸਾਨੂੰ ਲੁੱਟਣ ਲਈ ਆ ਰਹੇ ਨੇ, ਲੇਕਿਨ ਅੱਜ ਅਸੀਂ akali dal ਨੂੰ ਇੱਥੇ ਕਮਜ਼ੋਰ ਬਹੁਤ ਕਰ ਲਿਆ। ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸ਼੍ਰੋਮਣੀ akali dal ਨੂੰ ਮਜ਼ਬੂਤ ਕਰਨ ਦੀ। ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਜਿੰਨੇ ਵੀ akali dal ਬਣੇ ਨੇ, ਉਹਨਾਂ ਸਾਰਿਆਂ ਨੂੰ ਚਾਹੀਦਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਜੇ ਉਹ ਆਗੂ ਪੰਥ ਪ੍ਰਸਤ ਨੇ, ਜੇ ਉਹ ਆਪਣੇ ਆਪ ਨੂੰ ਪੰਥ ਦਾ ਭਲਾ ਕਰਨ ਵਾਲੇ ਸਮਝਦੇ ਨੇ, ਤਾਂ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਉਹਨਾਂ ਨੂੰ ਚਾਹੀਦਾ ਕਿ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਸਾਡੀ ਜਿਹੜੀ ਪੰਜ ਮੈਂਬਰੀ ਕਮੇਟੀ ਆ, ਅਕਸਰ ਸਾਡੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਕਿਸੇ ਨੂੰ ਸਾਨੂੰ ਕੋਈ ਲਾਲਚ ਨਹੀਂ, ਕੋਈ ਸਾਡਾ ਸਵਾਰਥ ਨਹੀਂ, ਕੋਈ ਸਾਡੇ ਚੋਂ ਕੋਈ ਪ੍ਰਧਾਨ ਨਹੀਂ ਬਣਨਾ ਚਾਹੁੰਦਾ, ਨਾ ਕੋਈ ਅਹੁਦਿਆਂ ਦੀ ਲਾਲਸਾ ਵਾ। ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ akali dal ਸਾਡੀ ਪੰਥ ਦੀ ਜਿਹੜੀ ਨੁਮਾਇੰਦਾ ਜਥੇਬੰਦੀ ਆ, ਇਹ ਮਜ਼ਬੂਤ ਹੋਵੇ, ਤਾਂ ਜੋ ਜਿਹੜੇ ਪੰਜਾਬ ਦੇ ਮਸਲੇ ਨੇ, ਲੰਬੇ ਸਮੇਂ ਤੋਂ ਜਦੋਂ ਦਾ ਮੁਲਕ ਆਜ਼ਾਦ ਹੋਇਆ, ਸਾਡੇ ਨਾਲ ਬੜੀਆਂ ਜ਼ਿਆਦਤੀਆਂ ਹੋਈਆਂ, ਬੜੀਆਂ ਧੱਕੇਸ਼ਾਹੀਆਂ ਹੋਈਆਂ, ਜਿਹਦੇ ਵਿੱਚ ਮੁੱਖ ਤੌਰ ਤੇ ਕਾਂਗਰਸ ਦੀ ਕਾਂਗਰਸ ਪਾਰਟੀ ਅਤੇ ਕਾਂਗਰਸ ਦੀਆਂ ਸਰਕਾਰਾਂ ਚਾਹੇ ਸੂਬੇ ਦੇ ਵਿੱਚ ਰਹੀਆਂ, ਚਾਹੇ ਕੇਂਦਰ ਦੇ ਵਿੱਚ ਰਹੀਆਂ, ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ। ਪਾਣੀ ਦੀ ਆਪਾਂ ਗੱਲ ਕਰ ਲਈਏ, ਅੱਜ ਪਾਣੀ ਸਿਰਫ ਅਸੀਂ ਚੌਵੀ ਪਰਸੈਂਟ ਪਾਣੀ ਅਸੀਂ ਪੰਜਾਬ ਦੇ ਵਿੱਚ ਵਰਤ ਰਹੇ ਹਾਂ, ਛਿਹੱਤਰ ਪਰਸੈਂਟ ਸਾਡਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ, ਪੰਜਾਹ ਪਰਸੈਂਟ ਤੋਂ ਵੱਧ ਪਾਣੀ ਇਕੱਲਾ ਰਾਜਸਥਾਨ ਲੈ ਕੇ ਜਾ ਰਿਹਾ, ਜਿਹਦੀ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਸਾਨੂੰ ਰਾਇਲਟੀ ਮਿਲਦੀ ਸੀ। ਅੱਜ ਕਰੋੜਾਂ ਅਰਬਾਂ ਰੁਪਈਆ ਸਾਡਾ ਰਾਜਸਥਾਨ ਸਰਕਾਰ ਵੱਲ ਰਾਇਲਟੀ ਦਾ ਬਣਦਾ ਵਾ। ਹਰਿਆਣੇ ਨੂੰ ਪਾਣੀ ਦਿੱਤਾ ਜਾ ਰਿਹਾ, ਕਿਉਂਕਿ ਜਦੋਂ ਸੂਬਿਆਂ ਦੀ ਵੰਡ ਹੋਈ ਉੱਨੀ ਸੌ ਛਿਆਹਠ ਦੇ ਵਿੱਚ, ਉਸ ਸਮੇਂ ਸਾਡੇ ਨਾਲ ਜ਼ਿਆਦਤੀਆਂ ਹੋਈਆਂ, ਧੱਕੇਸ਼ਾਹੀਆਂ ਹੋਈਆਂ, ਗੈਰ ਸੰਵਿਧਾਨਿਕ ਕਾਨੂੰਨ ਬਣਾਏ ਗਏ, ਜਿਨ੍ਹਾਂ ਨੂੰ ਸੁਪਰੀਮ ਕੋਰਟ ਦੇ ਵਿੱਚ akali dal ਦੀ ਸਰਕਾਰ ਨੇ ਚੈਲੰਜ ਕੀਤਾ ਅਤੇ ਸੁਪਰੀਮ ਕੋਰਟ ਤੋਂ ਉਹ ਕੇਸ ਸਾਡੇ ਹੱਕ ਦੇ ਵਿੱਚ ਹੋਣਾ ਸੀ, ਲੇਕਿਨ ਉਸ ਸਮੇਂ ਕਾਂਗਰਸ ਦੀ ਸਰਕਾਰ ਬਣ ਗਈ ਪੰਜਾਬ ਦੇ ਵਿੱਚ। ਦਰਬਾਰਾ ਸਿੰਘ ਮੁੱਖ ਮੰਤਰੀ ਕੇਂਦਰ ਦੇ ਵਿੱਚ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ ਅਤੇ ਉਹ ਕੇਸ ਸੁਪਰੀਮ ਕੋਰਟ ਚੋਂ ਧੱਕੇ ਨਾਲ ਵਾਪਸ ਕਰਾਇਆ ਗਿਆ, ਜਿੱਥੇ ਵੱਡਾ ਪੰਜਾਬ ਦੇ ਨਾਲ ਧੱਕਾ ਹੋਇਆ। ਸੋ ਇਸ ਕਰਕੇ ਅੱਜ ਸਾਡਾ ਜਿਹੜਾ ਪੱਖ ਕਮਜ਼ੋਰ ਹੋਇਆ ਹੋਇਆ ਪੰਜਾਬ ਦਾ, ਕਿ ਸੁਪਰੀਮ ਕੋਰਟ ਅਸੀਂ ਦੁਬਾਰਾ ਜਾ ਨਹੀਂ ਸਕਦੇ। ਉਹ ਕਹਿੰਦੇ ਜਿਹੜਾ ਕੇਸ ਤੁਸੀਂ ਸਰਕਾਰ ਨੇ ਵਾਪਸ ਲਿਆ, ਤੁਸੀਂ ਦੁਬਾਰਾ ਨਹੀਂ ਲਾ ਸਕਦੇ। ਸੋ ਇਸ ਤਰ੍ਹਾਂ ਦੀਆਂ ਜ਼ਿਆਦਤੀਆਂ, ਧੱਕੇਸ਼ਾਹੀਆਂ ਜਿੰਨੀਆਂ ਵੀ ਹੋਈਆਂ, ਉਹ ਸਾਰੀਆਂ ਕਾਂਗਰਸ ਨੇ ਕੀਤੀਆਂ। ਪੰਜਾਬ ਦੇ ਪਾਣੀ ਤੇ ਕਿਸੇ ਦਾ ਹੱਕ ਨਹੀਂ। ਯਮੁਨਾ ਹਰਿਆਣੇ ਦੇ ਵਿੱਚੋਂ ਲੰਘਦੀ ਆ, ਜਦੋਂ ਵੰਡ ਹੋਣ ਤੋਂ ਬਾਅਦ ਅਸੀਂ ਕਦੇ ਯਮੁਨਾ ਦਾ ਪਾਣੀ ਨਹੀਂ ਮੰਗਿਆ। ਉਹ ਸਾਡੇ ਸਤਲੁਜ ਤੇ ਬਿਆਸ ਦਾ ਪਾਣੀ ਕਿਉਂ ਮੰਗ ਰਹੇ ਨੇ? ਇਹ ਕੇਂਦਰ ਹਜੇ ਤਾਂ ਐਸ ਵਾਈ ਐਲ ਦਾ ਰੌਲਾ, ਜਿਹੜਾ ਪਹਿਲੋਂ ਪਾਣੀ ਜਾ ਰਿਹਾ, ਮੈਂ ਉਹਦੀ ਗੱਲ ਕਰ ਰਹੇ ਹਾਂ। ਅੱਜ ਪੰਜਾਬ ਕੋਲੇ ਪਾਣੀ ਦੇਣ ਨੂੰ ਪਹਿਲਾਂ ਵੀ ਹੈ ਨਹੀਂ ਸੀ, ਅੱਜ ਤਾਂ ਬਿਲਕੁਲ ਹੀ ਨਹੀਂ, ਕਿਉਂਕਿ ਸਾਡਾ ਪਾਣੀ ਅੱਜ ਥੱਲੇ ਕਿੰਨਾ ਡੂੰਘਾ ਹੋ ਗਿਆ। ਅਸੀਂ ਥੱਲਿਓਂ ਕਈ ਪੱਤਣ ਖਤਮ ਕਰ ਦਿੱਤੇ ਪਾਣੀ ਕੱਢ ਕੇ, ਲੇਕਿਨ ਸਾਡਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ। ਜਿਹੜੇ ਜਿਹੜੇ ਰਾਜ ਜਿੱਥੇ ਕੋਲਾ ਨਿਕਲਦਾ, ਕੋਲਾ ਮੁੱਲ ਵੇਚਦੇ ਨੇ, ਜਿੱਥੇ ਮਾਰਬਲ ਪੱਥਰ ਨਿਕਲਦਾ, ਉਹ ਮੁੱਲ ਵੇਚਦੇ ਨੇ। ਸਾਡੇ ਕੋਲੇ ਪਾਣੀ, ਸਾਡਾ ਪਾਣੀ ਫ੍ਰੀ ਲੁੱਟਿਆ ਜਾ ਰਿਹਾ। ਸੋ ਇਸ ਲਈ ਚੰਡੀਗੜ੍ਹ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ, ਸੋ ਇਹ ਸਾਰੇ ਮਸਲੇ ਤਾਂ ਹੱਲ ਹੋਣੇ ਆ ਜੇਕਰ ਅਸੀਂ ਰਾਜਨੀਤਿਕ ਤੌਰ ਤੇ ਪੰਜਾਬ ਦੇ ਵਿੱਚ ਅਸੀਂ ਸਾਡੀ ਖੇਤਰੀ ਪਾਰਟੀ, ਸਾਡੀ ਪੰਥਕ ਪਾਰਟੀ ਜਿਹੜੀ ਮਜ਼ਬੂਤ ਹੋਊਗੀ। ਇਸ ਲਈ ਬਹੁਤ ਵੱਡੀ ਜ਼ਿੰਮੇਵਾਰੀ ਅੱਜ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ। ਤੁਸੀਂ ਚੋਣ ਕਰਨੀ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿਸ ਤਰ੍ਹਾਂ ਦੀ ਲੀਡਰਸ਼ਿਪ ਸਾਨੂੰ ਚਾਹੀਦੀ ਆ, ਕਿਸ ਤਰ੍ਹਾਂ ਦੇ ਆਗੂ ਚਾਹੀਦੇ ਆ, ਕਿਉਂਕਿ ਸ਼੍ਰੋਮਣੀ akali dal ਜਿਹੜੀ ਪੰਥ ਦੀ ਨੁਮਾਇੰਦਾ ਜਥੇਬੰਦੀ, ਠੀਕ ਆ, ਅਸੀਂ ਹਰ ਧਰਮ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਲੇਕਿਨ ਇਹ ਪੰਥ ਦੀ ਜਥੇਬੰਦੀ ਆ, ਇਸ ਦੇ ਵਿੱਚ ਪੰਥ ਪ੍ਰਸਤ ਲੀਡਰਸ਼ਿਪ ਦੀ ਲੋੜ ਆ। ਸਾਡੀ ਪੂਰੀ ਕੋਸ਼ਿਸ਼ ਆ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਕਿ ਸਾਰੇ ਹੀ ਜਿੰਨੀਆਂ ਵੀ ਪੰਥਕ ਧਿਰਾਂ ਨੇ ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਅਤੇ ਧਾਰਮਿਕ ਸੋਚ ਵਾਲੇ ਅਤੇ ਸਿਧਾਂਤਾਂ ਵਾਲੇ, ਸੱਚ ਤੇ ਪਹਿਰਾ ਦੇਣ ਵਾਲੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਚੁਣ ਕੇ sgpc ਦੇ ਵਿੱਚ ਮੈਂਬਰ ਬਣਾ ਕੇ ਭੇਜਿਆ ਜਾਵੇ। ਸਾਡੇ ਲਈ ਵਿਧਾਨ ਸਭਾ ਦੇ ਨਾਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੀ ਜ਼ਿਆਦਾ ਅਹਿਮੀਅਤ ਆ, ਕਿਉਂਕਿ ਇਹ ਸਾਡੇ ਧਰਮ ਨਾਲ ਸੰਬੰਧਿਤ ਆ, ਕਰੋੜਾਂ ਦਾ ਸਾਡਾ ਬਜਟ ਆ ਉੱਥੇ। ਸੋ ਇਸ ਲਈ ਤਕਰੀਬਨ ਚੌਦਾਂ ਸਾਲ ਹੋ ਗਏ ਚੋਣ ਹੋਈ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਚੋਣਾਂ ਆਉਂਦੀਆਂ ਨੇ, ਬੜੇ ਸੋਚ ਸਮਝ ਕੇ ਸਾਨੂੰ ਫੈਸਲੇ ਲੈਣ ਦੀ ਲੋੜ ਆ। ਸੋ ਚੰਗੇ ਅਕਸ ਵਾਲੇ ਉਮੀਦਵਾਰ ਜੇਕਰ ਅਸੀਂ ਚੁਣ ਕੇ ਭੇਜਾਂਗੇ ਤਾਂ ਹੀ ਸਾਡੀ ਉਹ ਸੰਸਥਾ ਸਹੀ ਢੰਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਧਾਰਮਿਕ ਖੇਤਰ ਦੇ ਵਿੱਚ ਜੋ ਉਹਨਾਂ ਦੀ ਡਿਊਟੀ ਆ, ਸੇਵਾਵਾਂ ਨਿਭਾ ਸਕਦੀ ਆ, ਐਜੂਕੇਸ਼ਨ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਸਕਦੀ ਆ। ਸੋ ਇਸ ਲਈ ਅੱਜ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਕਿ ਤੁਸੀਂ, ਤੁਹਾਡੀ ਜ਼ਿੰਮੇਵਾਰੀ ਕੀ ਆ? ਤੁਸੀਂ ਇੱਕ ਪਰਚੀ ਭਰਨੀ ਆ। ਇੱਕ ਮੌਕਾ ਮਿਲਿਆ ਤੁਹਾਨੂੰ ਪੰਥ ਦੀ ਤਰਜਮਾਨੀ ਕਰਨ ਦਾ, ਕੋਈ ਫੀਸ ਨਹੀਂ ਇਹਦੀ, ਫ੍ਰੀ ਭਰਨੀ ਆ ਤੇ ਵਿਦ ਪ੍ਰੂਫ ਭਰਨੀ ਆ ਕਿ ਤੁਹਾਡਾ ਆਧਾਰ ਕਾਰਡ ਨੰਬਰ ਹੋਣਾ ਚਾਹੀਦਾ, ਟੈਲੀਫੋਨ ਨੰਬਰ ਹੋਣਾ ਚਾਹੀਦਾ, ਤਾਂ ਜੋ ਕੱਲ੍ਹ ਨੂੰ ਚਾਹੇ ਇਲੈਕਸ਼ਨ ਕਮਿਸ਼ਨ ਤੱਕ ਇਹ ਮਸਲਾ ਜਾਂਦਾ ਤਾਂ ਇਹ ਸੌ ਪਰਸੈਂਟ ਭਰਤੀ ਆ ਜਿਹੜੀ ਇਹ ਬਿਲਕੁਲ ਸਹੀ ਤੇ ਪਾਰਦਰਸ਼ੀ ਹੋਣੀ ਚਾਹੀਦੀ ਆ। ਸੋ ਇਹ ਜੇਕਰ ਅਸੀਂ ਇਹ ਸਹੀ ਭਰਤੀ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਬਲ ਪੰਜ ਮੈਂਬਰੀ ਕਮੇਟੀ ਨੂੰ ਮਿਲੂਗਾ ਅਤੇ ਸ਼੍ਰੋਮਣੀ akali dal ਆਉਣ ਵਾਲੇ ਸਮੇਂ ਦੇ ਵਿੱਚ ਮੁੜ ਸੁਰਜੀਤ ਹੋਊਗਾ। ਇਸ ਲਈ।